ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਸੰਗਰੂਰ ਦੇ ਵਿੱਚ ਲਗਭਗ 24-25 ਸਾਲਾਂ ਤੋਂ ਕੰਮ ਕੀਤਾ ਹੋਇਆ ਆਪਣੇ ਭਰਾ ਨੇ ਅਚਾਰ ਅਤੇ ਮੁਰੱਬੇ ਦਾ। ਅਚਾਰ ਬਿਲਕੁਲ ਦੇਸੀ ਸਰ੍ਹੋਂ ਦੇ ਤੇਲ ਦੇ ਵਿੱਚ ਤਿਆਰ ਕੀਤੇ ਜਾਂਦੇ ਆ ਔਰ ਮੁਰੱਬੇ ਜਿੰਨੇ ਵੀ ਹੈਗੇ ਆ, ਸਾਰੇ ਮਿਸ਼ਰੀ ਦੇ ਵਿੱਚ ਬਣਾਏ ਜਾਂਦੇ ਆ ਜੀ। ਆਮ ਮੁਰੱਬੇ ਆਪਾਂ ਦੁਕਾਨਾਂ ਤੋਂ ਲੈਂਦੇ ਹਾਂ, ਖੰਡ ਦੇ ਵਿੱਚ ਬਣੇ ਹੁੰਦੇ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਆਪਣੇ ਕੋਲੇ ਅਚਾਰ ਔਰ ਮੁਰੱਬੇ 'ਚ ਕਿਹੜੀਆਂ ਕਿਹੜੀਆਂ ਆਈਟਮਾਂ ਹੈਗੀਆਂ ਨੇ ਜੀ ਆਪਣੇ ਕੋਲ?
ਹਰ ਇੱਕ ਤਰ੍ਹਾਂ ਦਾ ਅਚਾਰ, ਹਰ ਇੱਕ ਤਰ੍ਹਾਂ ਦੇ ਮੁਰੱਬੇ ਨੇ ਵੀਰੇ।
ਹਾਂਜੀ।
ਮੇਰੇ ਆਪਣੀ ਖੁਦ ਹੀ ਮੈਨੂਫੈਕਚਰਿੰਗ ਹੈ।
ਹਾਂਜੀ, ਤੁਸੀਂ ਆਪ ਹੀ ਖੁਦ ਬਣਾਉਂਦੇ ਹੋ ਜੀ ਆਪਣੇ ਘਰ?
ਹਾਂਜੀ, ਆਪ ਖੁਦ ਬਣਾਉਂਦੇ ਹਾਂ।
ਹਾਂਜੀ, ਤੇ ਆਪਣਾ ਕਿੱਥੇ ਲੋਕੇਸ਼ਨ ਕਿਹੜੀ ਪੈਂਦੀ ਹੈ ਜੀ ਆਪਣੀ?
ਮੇਰਾ ਸੰਗਰੂਰ ਬੜਾ ਚੌਂਕ।
ਆਪਣਾ
ਨੀਅਰ ਪੁਲਿਸ ਸਟੇਸ਼ਨ, ਸਦਰ ਮਾਰਕੀਟ, ਨਾਲ ਸਦਰ ਮਾਰਕੀਟ ਹੈ।
ਅੱਛਾ ਜੀ, ਆਪਣੇ ਕੋਲ ਮੁਰੱਬੇ ਕਿੰਨੇ ਕਿਸਮ ਦੇ ਹੈਗੇ ਨੇ ਜੀ?
ਮੇਰੇ ਕੋਲ ਤਕਰੀਬਨ 8-10 ਪ੍ਰਕਾਰ ਦੇ ਮੁਰੱਬੇ, ਜਿਵੇਂ ਔਲੇ ਦਾ, ਸੇਬ ਦਾ, ਗਾਜਰ ਦਾ, ਬਿੱਲ ਦਾ, ਹਰੜ ਦਾ, ਆਪਣਾ ਅੰਬ ਦਾ ਮੁਰੱਬਾ, ਹਾਂਜੀ। ਔਰ ਤੁੰਬੇ ਦਾ ਮੁਰੱਬਾ, ਬਾਂਸ ਦਾ ਮੁਰੱਬਾ, ਹਾਂਜੀ। ਬੀਜ ਦਾ ਮੁਰੱਬਾ, ਸਾਰੇ ਮੁਰੱਬੇ ਹੁੰਦੇ ਆ।
ਅੱਛਾ, ਅਚਾਰ ਵੀ ਆਪਣੇ ਕੋਲ ਹਰ ਇੱਕ ਤਰ੍ਹਾਂ ਦੇ ਹੈਗੇ ਆ ਜੀ?
ਹਰ ਇੱਕ ਤਰ੍ਹਾਂ ਦਾ, ਅੰਬ, ਲਸਣ, ਹਰ ਇੱਕ ਚੀਜ਼ ਆ। ਦੇਖੋ, ਤੁਸੀਂ ਖਾ ਕੇ ਦੇਖੋ, ਤੁਸੀਂ ਖੁਦ ਦੇਖੋ ਵੀ ਆਹ ਦੇਖੋ ਲਸਣ।
ਇਹ ਲਸਣ ਦਾ ਅਚਾਰ ਹੋ ਗਿਆ ਜੀ।
ਆਹ ਦੇਖੋ, ਟੇਸਟ ਕਰੋ ਮਾੜਾ ਜਿਹਾ, ਪਤਾ ਲੱਗੂ ਚੀਜ਼ ਦਾ। ਆਹ ਦੇਖੋ।
ਬੋਲ ਦੋ।
ਲਾਲ ਮਿਰਚ।
ਅੱਛਾ, ਲਾਲ ਮਿਰਚ ਹੋ ਗਈ ਹੈ ਜੀ।
ਹਾਂਜੀ, ਇਹ ਵੀ ਕਰੋ ਟੇਸਟ ਮਾੜਾ, ਪਤਾ ਲੱਗੂ ਚੀਜ਼ ਦਾ, ਚੀਜ਼ ਪਤਾ ਦੱਸ, ਮੂੰਹ ਬੋਲੂਗਾ, ਚੀਜ਼ਾਂ ਮੂੰਹੋਂ ਬੋਲਣਗੀਆਂ ਵੀਰ ਜੀ। ਹੁਣ ਆਹ ਦੇਖੋ, ਇਹ ਤੇ ਅਚਾਰ ਨੇ।
ਕਿੰਨੀ ਪੁਰਾਣੀ ਦੁਕਾਨ ਆਈ ਆਪਣੀ ਇੱਥੇ?
ਮੇਰੀ 25 ਸਾਲ।
ਅੱਛਾ, 25 ਸਾਲ। ਇਹ ਹਲਦੀ ਵੀ ਤੁਹਾਡੀ ਆਪਣੀ ਤਿਆਰ ਕੀਤੀ ਹੈ?
ਹਾਂਜੀ, ਆਪਣਾ ਮੇਰਾ ਬ੍ਰਾਂਡ ਹੈ ਵੀਰ ਜੀ। ਦੇਖੋ, ਮਾੜੀ ਬਾਸਨਾ ਲਓ, ਮਾੜੀ ਦੇਖੋ, ਪਤਾ ਲੱਗੂਗਾ।
ਹਾਂਜੀ, ਉਹ ਤਾਂ ਪਤਾ ਹੀ ਲੱਗ ਰਿਹਾ ਜੀ ਕਲਰ ਤੋਂ। ਹਲਦੀ, ਮਿਰਚ ਹੋ ਗਈ, ਸਾਰੇ ਮਸਾਲੇ ਹੋ ਗਏ ਆਪਣੇ ਕੋਲ, ਚਾਹ ਪੱਤੀ ਹੋ ਗਈ ਹੈ ਨਾ ਜੀ। ਚਾਹ ਪੱਤੀ ਦਾ ਵੀ ਬ੍ਰਾਂਡ ਹੈਗਾ ਤੁਹਾਡਾ ਆਪਣਾ ਜੀ?
ਹਾਂਜੀ, ਹਾਂਜੀ, ਪਾਰਸ ਬ੍ਰਾਂਡ, ਰਜਿਸਟਰਡ ਬ੍ਰਾਂਡ ਹੈ।
ਓਕੇ।
ਹਾਂਜੀ, ਆਹ ਦੇਖੋ।
ਇਹ ਦੁਕਾਨਾਂ ਵਾਲੇ ਵੀ ਲਿਆ ਸਕਦੇ ਆ ਚਾਹ ਪੱਤੀ ਵਗੈਰਾ ਦੁਕਾਨਾਂ?
ਮਰਜ਼ੀ ਲੈ ਸਕਦੇ ਜੀ, ਮੇਰੇ ਕੋਲ ਹੋਲਸੇਲ ਦਾ ਕੰਮ ਹੈ।
ਹੋਲਸੇਲ ਦਾ ਕੰਮ ਹੈਗਾ ਤੁਹਾਡੇ ਕੋਲੇ। ਠੀਕ ਹੈ ਜੀ।
ਓਕੇ ਸਰ, ਆਹ ਦੇਖੋ ਅੰਬ, ਅੰਬ ਦੀ ਬਾਤ ਦੇਖੋ, ਆਹ ਹਰੀ ਮਿਰਚ ਹੈ ਜੀ।